ਮਰ ਜਾ ਮੈਂ, ਮੈਂ ਮਰ ਜਾ, ਮੈਂ ਮਰ ਜਾ, ਮੈਂ ਮਰ ਜਾ, ਮੈਂ ਮਰ ਜਾ ਪੁੱਤ ਦੇ ਨਾਲ। ਹਾਏ ਮਲਕੀਤ।
ਇੱਕ ਹੋਰ ਪੰਜਾਬੀ ਨੌਜਵਾਨ ਦੀ america ਦੇ ਵਿੱਚ ਮੌਤ ਹੋ ਗਈ ਹੈ। ਦੱਸ ਦਈਏ ਕਿ ਇਕੱਤੀ ਸਾਲਾ ਮਲਕੀਤ ਸਿੰਘ ਦੀ ਸੜਕ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮਲਕੀਤ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਸਹਾਰਾ ਸੀ ਅਤੇ ਡੇਢ ਕੁ ਸਾਲ ਪਹਿਲਾਂ ਘਰ-ਬਾਰ ਵੇਚ ਕੇ ਅਤੇ ਕਰਜ਼ਾ ਲੈ ਕੇ ਛਿਆਲੀ ਲੱਖ ਰੁਪਇਆ ਲਾ ਕੇ america ਗਿਆ ਸੀ। ਪਹਿਲਾਂ ਤਾਂ ਮਿਹਨਤ ਮਜ਼ਦੂਰੀ ਕਰਦਾ ਰਿਹਾ ਤੇ ਬਾਅਦ ਦੇ ਵਿੱਚ ਟਰਾਲਾ ਚਲਾਉਂਦਾ ਸੀ ਤੇ ਜਦੋਂ ਹੁਣ ਟਰਾਲੇ ਤੇ ਜਾ ਰਿਹਾ ਸੀ ਤਾਂ ਨਾਲ ਦਾ ਮੁੰਡਾ ਟਰਾਲਾ ਚਲਾ ਰਿਹਾ ਸੀ ਤੇ ਆਪ ਆਰਾਮ ਕਰ ਰਿਹਾ ਸੀ। ਪਰਿਵਾਰ ਦੇ ਮੁਤਾਬਕ ਟਰਾਲਾ ਚਲਾਉਣ ਵਾਲਾ ਮੁੰਡਾ ਨਵਾਂ ਸੀ ਤੇ ਇਸ ਦੌਰਾਨ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਮਲਕੀਤ ਸਿੰਘ ਦੀ ਮੌਤ ਹੋ ਗਈ। ਪਰਿਵਾਰ ਨੇ ਦੱਸਿਆ ਕਿ ਛਿਆਲੀ ਲੱਖ ਲਾ ਕੇ ਪੁੱਤ ਨੂੰ america ਭੇਜਿਆ ਸੀ ਕਿ ਹੁਣ ਘਰ ਦੇ ਹਾਲਾਤ ਸੁਧਰ ਜਾਣਗੇ, ਪਰ ਉੱਥੇ ਜਾ ਕੇ ਉਸ ਦੀ ਭਿਆਨਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਤੇ ਹੁਣ ਪਰਿਵਾਰ ਮ੍ਰਿਤਕ ਦੇਹ ਉਡੀਕ ਰਿਹਾ ਹੈ। ਪਰਿਵਾਰ ਦੇ ਮੁਤਾਬਕ ਟਰਾਲੇ 'ਚ ਦੋਵੇਂ ਨੌਜਵਾਨ ਜਾ ਰਹੇ ਸੀ ਤੇ ਹਾਦਸੇ ਵੇਲੇ ਉਹਨਾਂ ਦਾ ਪੁੱਤਰ ਮਲਕੀਤ ਸਿੰਘ ਆਰਾਮ ਕਰ ਰਿਹਾ ਸੀ, ਜਦਕਿ ਦੂਜਾ ਮੁੰਡਾ ਪਹਿਲੀ ਵਾਰ ਟਰਾਲਾ ਚਲਾ ਰਿਹਾ ਸੀ। ਮਲਕੀਤ ਸਿੰਘ ਡੇਢ ਸਾਲ ਪਹਿਲਾਂ america ਗਿਆ ਸੀ ਤੇ ਕਰਜ਼ਾ ਚੁੱਕ ਕੇ ਪੁੱਤ ਨੂੰ america ਭੇਜਿਆ ਸੀ, ਪਰ ਹੁਣ ਮਾੜੀ ਖਬਰ ਸਾਹਮਣੇ ਆਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮਲਕੀਤ ਸਿੰਘ ਆਪਣੇ ਪਿੱਛੇ ਦੋ ਬੱਚੇ, ਪਤਨੀ ਤੇ ਬਜ਼ੁਰਗ ਮਾਂ-ਬਾਪ ਛੱਡ ਗਿਆ ਹੈ। ਇਹ ਖਬਰ Gurdaspur ਦੇ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਇਸ ਨੌਜਵਾਨ ਦੀ america ਦੇ ਵਿੱਚ accident ਦੌਰਾਨ ਮੌਤ ਹੋ ਗਈ ਹੈ। ਮਲਕੀਤ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਪੁੱਤ ਸੀ ਅਤੇ ਕਰਜ਼ਾ ਚੁੱਕ ਕੇ ਘਰ-ਬਾਰ ਵੇਚ ਕੇ ਰੋਜ਼ੀ ਰੋਟੀ ਲਈ ਤੇ ਚੰਗੇ ਦਿਨਾਂ ਦੀ ਆਸ ਲਈ america ਗਿਆ ਸੀ, ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਰਦਨਾਕ ਹਾਦਸੇ ਦੇ ਵਿੱਚ ਮਲਕੀਤ ਸਿੰਘ ਦੀ ਮੌਤ ਹੋ ਗਈ। ਜਿਉਂ ਹੀ ਇਹ ਖਬਰ ਪਿੰਡ ਪਹੁੰਚੀ ਤਾਂ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਅਤੇ ਘਰ ਦੇ ਵਿੱਚ ਸੱਥਰ ਵਿਛ ਗਏ। ਪਰਿਵਾਰ ਦਾ ਵਿਰਲਾਪ ਝੱਲ ਨਹੀਂ ਹੋ ਰਿਹਾ। ਮਲਕੀਤ ਸਿੰਘ ਦੇ ਦੋ ਛੋਟੇ ਬੱਚੇ ਨੇ, ਮਾਂ-ਪਿਓ ਨੇ ਜੋ ਬਿਰਧ ਨੇ ਤੇ ਮਾਪਿਆਂ ਦਾ ਇਕਲੌਤਾ ਸਹਾਰਾ ਸੀ, ਪਰ ਹੁਣ ਉਹ ਵੀ ਇਸ ਦੁਨੀਆ ਤੋਂ ਚਲੇ ਗਿਆ। ਪਰਿਵਾਰ ਹੁਣ ਮ੍ਰਿਤਕ ਦੇਹ ਦੀ ਉਡੀਕ ਕਰ ਰਿਹਾ ਹੈ ਕਿ ਆਖਰੀ ਰਸਮਾਂ ਨਿਭਾਈਆਂ ਜਾ ਸਕਣ।
ਭਾਣਾ ਬੜਾ ਦੁਖਦਾਈ ਹੈ, ਪਰਿਵਾਰ ਦਾ ਲੱਕ ਟੁੱਟ ਜਾਂਦਾ। ਕੀ ਕਹਿਣਾ ਚਾਹੁੰਦੇ ਹੋ?
ਭਾਣਾ ਸਹਿ ਹੈ ਜੀ।
ਕਿਵੇਂ ਗਿਆ ਸੀ, ਕੀ ਕਿੰਨੇ ਕੁ ਅਰੇਂਜ ਕਰਕੇ ਕਿਵੇਂ ਗਿਆ ਬਾਹਰ?
ਵੇਖੋ ਜੀ, ਹਰ ਇੱਕ ਬੱਚਾ ਮਾਂ ਪਿਓ ਆਪਣਾ ਚੰਗੇ ਭਵਿੱਖ ਵਾਸਤੇ, ਆਉਣ ਵਾਲੇ ਸਮੇਂ ਵਾਸਤੇ ਸੋਚ ਕੇ ਘੱਲਦਾ। ਛਿਆਲੀ ਲੱਖ ਰੁਪਈਆ ਲਾ ਕੇ america ਭੇਜਿਆ ਸੀ। ਡੇਢ ਸਾਲ ਕਰੀਬ ਹੋਇਆ ਸੀ। ਪਹਿਲਾਂ ਤਾਂ ਦਿਹਾੜੀਆਂ ਲਾਉਂਦਾ ਸੀ, ਹੁਣ ਉਹਨੂੰ ਡਰਾਈਵਰੀ ਮਿਲੀ ਸੀ। ਸਿਰਫ ਹੁਣ ਵੀਹ ਪੱਚੀ ਦਿਨ ਡਰਾਈਵਰੀ ਕੀਤੀ ਆ। ਮਹਾਰਾਜ ਦਾ ਭਾਣਾ ਵਾਪਰ ਗਿਆ, accident ਹੋ ਗਿਆ। accident 'ਚ ਉਹਨਾਂ ਦੀ ਮੌਤ ਹੋ ਗਈ। ਦੂਸਰਾ ਮੁੰਡਾ ਜਿਹੜਾ ਉਹਦੀ ਲੱਤ ਫ੍ਰੈਕਚਰ ਹੋ ਗਈ।
ਪਿੱਛੇ ਪਰਿਵਾਰ 'ਚ ਕੌਣ ਕੌਣ?
ਪਰਿਵਾਰ ਦੇ ਪਿੱਛੇ ਮਾਤਾ, ਪਿਓ, ਬਜ਼ੁਰਗ ਆ।
ਬੇਟਾ ਬੇਟੀ ਤੇ ਉਹਦੀ ਵਾਈਫ ਆ। ਹਾਂਜੀ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਬੇਨਤੀ ਅਸੀਂ ਇਹੋ ਕਰਦੇ ਹਾਂ ਕਿ ਮਲਕੀਤ ਸਿੰਘ ਦੀ ਜਿਹੜੀ ਲਾਸ਼ ਆ, ਡੈੱਡ ਬੋਡੀ, ਉਹ ਪੰਜਾਬ ਭੇਜੀ ਜਾਵੇ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੀ ਵੀ ਵੱਧ ਤੋਂ ਵੱਧ ਮਾਲੀ ਮਦਦ ਆ ਉਹਦੀ ਕੀਤੀ ਜਾਵੇ ਕਿ ਪਰਿਵਾਰ ਆਪਣਾ ਸੁੱਖ ਦਾ ਸਾਹ ਲੈ ਸਕੇ।
ਭਾਈ, ਆਪਣਾ ਨਾਮ ਦੱਸ ਦਿਓ।
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ ਜੀ, ਕੀ ਰਿਸ਼ਤਾ ਸੀ ਆਪਣਾ?
ਆਪਣੇ ਮੇਰੀ ਮਿਸਿਸ ਦਾ ਜੀ ਅ, ਭੂਆ ਦਾ ਲੜਕਾ ਹੈ ਜੀ, ਸਾਲਾ ਸਾਹਿਬ ਹੀ ਲੱਗਦੇ ਆ।
ਕੀ ਸਾਰੀ ਘਟਨਾ ਵਾਪਰੀ ਤੇ ਕਿੰਨੀ ਇਤਲਾਹ ਮਿਲੀ, ਕੀ ਕੁਝ ਦੱਸਿਆ ਗਿਆ ਤੁਹਾਨੂੰ ਇਤਲਾਹ ਦੇ ਵਿੱਚ?
ਇਤਲਾਹ ਦੇ ਵਿੱਚ ਜੀ ਸਾਡੇ ਕੁਝ ਉੱਥੇ ਰਿਸ਼ਤੇਦਾਰ ਰਹਿੰਦੇ ਨੇ। ਤੇ ਜਦੋਂ ਇਹ ਪਹੁੰਚਿਆ ਜਾ ਕੇ, ਉਹਨਾਂ ਨੇ ਇਹਦੀ ਰਿਸਪੌਂਸਿਬਿਲਟੀ ਸਾਰੀ ਉਹਨਾਂ ਦੀ ਸੀ, ਉਹਨਾਂ ਨੂੰ ਉਹਨਾਂ ਕੋਲ ਐਡਰੈਸ ਸੀ ਇਹਦਾ। ਜਦੋਂ ਇਹ ਘਟਨਾ ਵਾਪਰੀ ਹੈ ਤੇ ਉਹ ਉਹਨਾਂ ਨੂੰ ਮੈਸੇਜ ਆਇਆ ਜੀ, ਉਹਨਾਂ ਨੂੰ ਸੁਣਾ ਦਿੱਤਾ ਗਿਆ ਜੀ ਆ ਤੁਹਾਡਾ ਜਿਹੜਾ ਕਜ਼ਨ ਆ ਮਲਕੀਤ ਸਿੰਘ, ਉਹਨਾਂ ਦਾ accident ਹੋ ਗਿਆ। ਦੋ ਜਾਣੇ ਸੀ ਗੱਡੀ ਦੇ ਵਿੱਚ, ਇਹ ਲਾਗੇ ਲੰਮਾ ਪਿਆ ਸੀ, ਸੁੱਤਾ ਸੀ, ਆਪਣੀ ਡਿਊਟੀ ਪੂਰੀ ਕਰਕੇ ਗਿਆਰਾਂ ਬਾਰਾਂ ਘੰਟੇ ਚਲਾ ਕੇ। ਉਹ ਜਿਹੜਾ ਦੂਜਾ ਲੜਕਾ ਸੀ, ਉਹ ਪਹਿਲੀ ਵਾਰੀ ਡਰਾਈਵਿੰਗ ਕਰਨ ਲੱਗਾ ਹੈ, ਪਹਿਲੀ ਵਾਰੀ ਉਹ ਦਿਨ ਬੈਠਾ, ਇਹ ਉੱਤੇ ਇਤਬਾਰ ਕਰ ਬੈਠਾ ਜੀ ਔਰ ਇਹ ਗੱਡੀ ਚੰਗੀ ਚਲਾਉਂਦਾ ਹੋਊ। ਉਹਨੇ ਦੋ ਤਿੰਨ ਘੰਟੇ ਗੱਡੀ ਚਲਾਈ ਹੈ ਜੀ। ਪਤਾ ਨਹੀਂ ਉਹਨੇ ਕੀ ਕੀਤਾ ਜੀ, ਪਤਾ ਨਹੀਂ ਉਹਨੇ ਫੋਨ ਵੇਖ ਲਿਆ ਕਿ ਪਤਾ ਨਹੀਂ ਉਹਨੇ ਅਣਗਹਿਲੀ ਕਰ ਲਈ ਕਿ ਨੀਂਦ ਆ ਗਈ ਉਹਨੂੰ, ਕੀ ਹੋ ਗਿਆ। ਉਹਨੇ ਉਹ ਗੱਡੀ ਫੁੱਟਪਾਥ ਦੇ ਉੱਤੇ ਚੜ੍ਹਾ ਦਿੱਤੀ ਜੀ। ਫੁੱਟਪਾਥ ਤੋਂ ਐਸੀ ਗੱਡੀ ਜਿਹੜੀ ਉਹ ਡਾਵਾਂ ਡੋਲ ਹੋ ਗਈ, ਬਾਅਦ ਦੇ ਵਿੱਚ ਜਾ ਕੇ ਉਹ ਬੈਕ ਸਾਈਡ ਵਾਲਾ ਕੰਟੇਨਰ ਜਿਹੜਾ ਪਿਛਲਾ ਲੰਮਾ ਹੁੰਦਾ, ਉਹ ਸਾਰਾ ਟੁੱਟ ਕੇ ਪਿੱਛੇ ਰਹਿ ਗਿਆ। ਅਗਲੀ ਗੱਡੀ ਜਿਹੜੀ ਸੀ ਉਹ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਉਹ ਆਪਣੀ ਉਸ ਸਾਈਡ ਨੂੰ ਉਹ ਬ੍ਰਿਜ ਦੇ ਉੱਪਰੋਂ ਜਿਹੜੀ ਉਹ ਰਾਈਟ ਸਾਈਡ ਨੂੰ ਜਾ ਡਿੱਗੀ। ਥੱਲੇ ਜਾ ਕੇ ਗੱਡੀ ਦਾ ਕੁਝ ਨਹੀਂ ਰਿਹਾ ਜੀ, ਟੁੱਟ ਗਈ, ਚਕਨਾ ਚੂਰ ਹੋ ਗਈ।
ਕਿੰਨੀ ਉਮਰ ਸੀ ਤੇ ਕਿੰਨੇ ਦੇਰ ਪਹਿਲਾਂ ਗਏ ਸੀ?
ਉਹਨਾਂ ਨੂੰ ਤਕਰੀਬਨ ਡੇਢ ਕੁ ਸਾਲ ਹੋ ਗਿਆ ਜੀ ਵਿਚਾਰਿਆਂ ਨੂੰ। ਉਹਨਾਂ ਨੂੰ ਰਾਹ ਦੇ ਵਿੱਚ ਗੁਜ਼ਰਦਿਆਂ ਕੋਈ ਦੋ ਚਾਰ ਮਹੀਨੇ ਜਿਹੜੇ ਉਹ ਰਾਹ 'ਚ ਹੀ ਲੰਘ ਗਏ। ਤਕਰੀਬਨ ਡੇਢ ਕੁ ਸਾਲ ਹੋ ਗਿਆ।
ਕਿੰਨਾ ਕਿੰਨਾ ਪੈਸਾ ਲਗਾ ਕੇ ਤੇ ਕਿਵੇਂ ਮੈਨੇਜ ਕਰਕੇ ਗਏ?
ਮੈਨੇਜ ਬੜਾ ਔਖਾ ਜੀ। ਪਰਿਵਾਰ ਦਾ ਮਸਾਂ ਹੀ ਕਿਤੇ ਆਸ ਦੀ ਇੱਕ ਕਿਰਨ ਜਾਗੀ ਸੀ ਵੀ ਸਾਡਾ ਪੁੱਤ ਕਮਾਊਗਾ, ਇਹ ਸਾਡੇ ਧੋਣੇ ਧੋ ਦੂਗਾ। ਪਿੱਛੇ ਇਹਨਾਂ ਦੀ ਕੰਡੀਸ਼ਨ ਚੰਗੀ ਨਹੀਂ ਸੀ, ਨਾ ਤੇ ਇਹਨਾਂ ਤੋਂ ਕੋਈ ਜ਼ਮੀਨ ਰਹੀ ਹੈ ਜੀ, ਨਾ ਕੁਛ ਇਹਨਾਂ ਕੋਲ, ਨਾ ਆਪਣਾ ਘਰ ਵੀ ਨਹੀਂ ਰਿਹਾ, ਉਹ ਵੇਚ ਕੇ ਕਰਜ਼ਾ ਵੀ ਚੁੱਕਿਆ, ਘਰ ਵੀ ਵੇਚਿਆ। ਬਹੁਤ ਜ਼ਿਆਦਾ ਤਕਰੀਬਨ ਬਹੁਤ ਜ਼ਿਆਦਾ ਖਸਤਾ ਹਾਲਤ ਹੋ ਗਈ ਹੈ ਜੀ।
ਜਦੋਂ ਇੱਦਾਂ ਦੀ ਘਟਨਾ ਵਾਪਰੇ ਪਰਿਵਾਰ 'ਚ ਤੇ ਪਰਿਵਾਰ ਦਾ ਬੁਰਾ ਹਾਲ ਹੁੰਦਾ, ਪਿੱਛੇ ਬਜ਼ੁਰਗ ਮਾਤਾ ਪਿਤਾ ਦਾ ਕਿਸ ਤਰ੍ਹਾਂ ਹਾਲ?
ਬਹੁਤ ਮਾੜਾ ਹਾਲ ਹੈ ਜੀ। ਉਹ ਵੀ ਵਿਚਾਰੇ ਇੱਦਾਂ ਦਵਾਈ ਬੂਟੀ ਚੱਲਦੀ ਹੈ ਜੀ ਉਹਨਾਂ ਦੀ, ਪਹਿਲਾਂ ਤੋਂ ਬਿਮਾਰ ਸ਼ਮਾਰ ਰਹਿੰਦੇ ਹੋ। ਉਹਨਾਂ ਦਾ ਵੀ ਕੋਈ ਹਾਲ ਨਹੀਂ, ਉਹਨਾਂ ਦਾ ਕੋਈ ਹੱਜ ਨਹੀਂ ਰਿਹਾ ਜੀਣ ਦਾ ਜੀ। ਛੋਟੇ ਛੋਟੇ ਬੱਚੇ ਆ, ਚਾਰ ਸਾਲ ਦਾ ਬੇਟਾ ਹੈ, ਸੱਤ ਸਾਲ ਦੀ ਬੇਟੀ ਹੈ। ਉਹਨਾਂ ਨੂੰ ਵਿਚਾਰਿਆਂ ਨੂੰ, ਉਹਨਾਂ ਦੀ ਜਿਹੜੀ ਮਿਸਿਜ ਆ, ਉਹਨਾਂ ਦਾ ਉਹ ਕੋਈ ਹਾਲ ਨਹੀਂ ਜੀ, ਬਹੁਤ ਬੁਰਾ ਹਾਲ ਉਹਨਾਂ ਨੂੰ, ਕੁਛ ਨਹੀਂ ਦੀਦਾ ਅੱਗੇ ਪਿੱਛੇ ਉਹਨਾਂ ਨੂੰ।